ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਨਾ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।
ਪਿੱਛੇ ਗਾਹ ਪਿਆ।
ਇਧਰ ਅਮਨ ਨੇ ਨਾ ਫੋਨ ਤੇ ਲੱਗੀ ਸਵੇਰੇ ਸਵੇਰੇ।
ਫੋਨ ਤੇ ਮੈਂ ਕੰਮ ਕਰਦੀ ਜਿਹੜਾ ਰਾਤ ਰਿਪਲਾਈ।
ਤੇ ਇਹਨੇ ਮੈਨੂੰ ਚਾਹ ਨਹੀਂ ਕੋਈ ਉਹ ਦਿੰਦੀ ਚਾਹ ਇਹ ਮੈਨੂੰ। ਤੇ ਤੁਸੀਂ ਦੱਸੋ ਹੁਣ ਇਹਦਾ ਕੀ ਹੱਲ ਕਰੀਏ ਆਪਾਂ?
ਤੜਕੇ ਤੜਕੇ ਲੜਾਈ ਵਾਲੀਆਂ ਗੱਲਾਂ।
ਤੜਕੇ ਤੜਕੇ ਲੜਾਈ ਗੱਲਾਂ।
ਹਾਂ, ਤੇ ਨਾਲੇ ਤੁਹਾਡੇ ਸਾਰਿਆਂ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ।
ਚਾਹ ਸਵੇਰੇ ਚਾਹ ਨਹੀਂ ਦਿੱਤੀ ਮੈਨੂੰ ਇਹਨੇ। ਹਾਂ, ਦੱਸੋ।
ਪਤਾ ਕੀ ਹੈ? ਕੱਲ ਪ੍ਰਧਾਨ ਸਾਹਿਬ ਆਪਣੇ ਕੋਟ ਪੈਂਟ ਦਾ ਨਾਪ ਦੇਣ ਗਏ ਸੀ ਤੇ ਪਰਨੀਤ, ਉਹ ਅੰਕਲ ਕਹਿੰਦਾ, ਕੋਟ ਪੈਂਟ ਵਾਲਾ ਕਹਿੰਦਾ ਥੋੜਾ ਫਰਕ ਪੈ ਗਿਆ। ਹਾਂ, ਤੇ
ਨਹੀਂ, ਉਹ ਕਹਿੰਦਾ ਕੋਟ ਜਿਹੜੀ ਪੈਂਟ ਸ਼ਰਟ ਆਪਾਂ ਪਾਉਂਦੇ ਨਾ, ਉਹਦੇ ਵਿੱਚ ਪ੍ਰੋਪਰ ਫਿਟਿੰਗ ਦਾ ਪਤਾ ਲੱਗਦਾ।
ਢਿੱਡ ਏਦਾਂ ਰੱਖਿਆ ਕਰੋ ਥੋੜਾ ਜਿਹਾ, ਐ ਨਹੀਂ ਕਰਨਾ ਹੈਗਾ, ਐ ਖਲੋਇਆ ਕਰੋ।
ਪ੍ਰੋਪਰ ਫਿਟਿੰਗ ਦਾ ਪਤਾ ਲੱਗਦਾ ਜਦੋਂ ਆਪਾਂ ਪੈਂਟ ਸ਼ਰਟ ਪਾਉਂਦੇ ਆ ਫਾਰਮਲ ਨਾ।
ਮੈਨੂੰ ਆ ਕੇ ਲੱਗੇ।
ਉਹ ਵੈਨ ਆ ਗਈ, ਭੱਜੋ, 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 ਫਾਸਟ।
ਬਾਏ ਬਾਏ, ਧਿਆਨ ਨਾਲ।
ਤੇ ਇਧਰ ਆਪਾਂ ਸੋਫੇ ਲਿਆਂਦੇ ਸੀ ਕੱਲ।
ਸੋਫੇ ਲਿਆਂਦੇ, ਪਰ ਨਾ ਤਾਂ ਬਹਿਣ ਦਾ ਟਾਈਮ ਹੈ ਤੇ ਨਾ ਰੱਖਣ ਦਾ ਟਾਈਮ ਹੈ। ਦੇਖੋ।
ਤੇ ਸਾਡੇ ਕੋਲ ਸਮਾਨ ਨਹੀਂ ਘਰ ਚ ਇੰਨਾ ਹੋ ਰਿਹਾ।
ਹੁਣ ਨਾ ਤਾਂ ਸਮਝ ਨਹੀਂ ਆਉਂਦੀ ਪੁਰਾਣੇ ਸੋਫੇ ਕਿੱਥੇ ਰੱਖੀਏ।
ਪੁਰਾਣੇ ਸੋਫੇ ਦਾ ਪਤਾ ਹੀ ਨਹੀਂ ਕਿੱਥੇ ਰੱਖੀ, ਕਿੱਥੇ ਨਾ, ਹਨਾ। ਤੇ ਗੱਡੀ ਆਪਾਂ ਲਾਤੀ ਬਾਹਰ ਕੱਲ ਤੇ ਸੋਫੇ ਲਾਤੇ ਅੰਦਰ, ਹੈਨਾ। ਤੇ ਚਾਹ ਮੈਨੂੰ ਵੀ ਦੇ, ਨਾਲੇ ਆਪ ਵੀ ਪੀ ਲਾ, ਵਾਸੀਆਂ ਲਈ ਜਾਂਦੀ ਆ।
ਪੀਨੇ ਜਨਾਬ।
ਐ ਕਹਿ ਕੇ ਨਹੀਂ ਸਰਨਾ ਨਾ, ਪਾ ਕੇ ਲਿਆਓ।
ਯਾਰ, ਇੱਕ ਮੈਨੂੰ ਖੰਘ ਬੜੀ ਭੈੜੀ ਲੱਗੀ, ਇੱਕ ਵਾਰੀ ਛਿੜ ਜਾਂਦੀ, ਫਿਰ ਮੈਨੂੰ ਚੰਗੀ ਤਰ੍ਹਾਂ ਸਾਹ ਵੀ ਨਹੀਂ ਆਉਂਦਾ।
ਫਿਰ ਜਾ ਡਾਕਟਰ ਨੂੰ ਦਿਖਾਓ।
ਕਿਸੇ ਨਾਲ ਫੋਨ ਤੇ ਗੱਲ ਵੀ ਨਹੀਂ ਹੁੰਦੀ ਹੈਗੀ, ਕਿਸੇ ਕਸਟਮਰ ਨਾਲ ਗੱਲ ਕਰਨੀ ਪਏ ਨਾ, ਇੰਨਾ ਗੰਦਾ ਫੀਲ ਹੁੰਦਾ, ਵਿੱਚ ਜੀ ਖੰਘ ਆਈ ਜਾਂਦੀ ਹੈ।
ਫਿਰ ਲਿਆ ਦੇ ਤੁਹਾਡੇ ਐਂਟੀਬਾਇਓਟਿਕ ਆਪਾਂ ਤੇ ਖਾਈ, ਉਹ ਨਾਲ ਸੈੱਟ ਹੋ ਜੂ ਕੰਮ ਸਾਰਾ, ਠੀਕ ਹੈ। ਤੇ ਗਾਇਜ਼, ਮੌਸਮ ਅੱਜ ਬਹੁਤ ਸੋਹਣਾ ਹੋ ਗਿਆ। ਅੱਜ ਤੜਕੇ ਹੀ ਤੜਕੇ ਧੁੱਪ ਨਿਕਲੀ, ਬਹੁਤ ਵਧੀਆ ਧੁੱਪ ਨਿਕਲੀ ਹੈ। ਤੇ ਅੱਜ ਜਿਹੜੇ ਆਪਣੇ ਕੰਮ ਨੇ, ਆਪਾਂ ਅੱਜ ਕੰਮ ਕਰਾਂਗੇ ਸਾਰੇ, ਹਨਾ। ਤੇ ਮੈਂ ਅਮਨ ਅੱਜ ਜਾ ਕੇ ਆਉਣਾ ਚੀਮੇ।
ਮੈਨੂੰ ਫਸਾ ਦਿਓ ਕੱਲੀ ਨੂੰ ਘਰੇ।
ਨਹੀਂ, ਕੁਝ ਨਹੀਂ ਹੁੰਦਾ, ਮੈਂ ਬਸ ਕੰਮ ਕਾਪੀ ਕਰਾ ਕੇ ਆਉਣਾ, ਕੁਝ ਨਹੀਂ ਕਰਨਾ ਹੋਰ, ਕੰਮ ਚੱਕ ਕੇ ਲਿਆਉਣਾ ਇੱਕ ਮੁੰਡੇ ਕੋਲੋਂ, ਠੀਕ ਹੈ। ਤੇ ਆਪਾਂ ਹੁਣ ਜਿਹੜੇ ਆਪਣੇ ਕੰਮ ਨੇ ਬਾਹਰਲੇ, ਆਪਾਂ ਉਹ ਕਰ ਲਈਏ। ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਘਰ ਦੇ ਕੰਮ ਵੀ ਕਰਨੇ ਨੇ, ਜਿਵੇਂ ਕਿ ਮੰਮੀ ਨੂੰ ਸ਼ਾਇਦ ਅੱਜ ਅਸੀਂ ਡਾਕਟਰ ਕੋਲ ਲੈ ਕੇ ਚੱਲੀਏ ਤੇ ਥੋੜ੍ਹਾ ਚੈੱਕਅਪ ਕਰਾ ਲਿਆਉਂਦੇ, ਨਾਲੇ ਇਹਦੇ ਟੈਸਟ ਵਗੈਰਾ ਕਰਵਾਉਣੇ ਆ ਵੀ ਕਿਵੇਂ ਆ ਹੁਣ ਨਾ ਕੰਡੀਸ਼ਨ ਮੰਮੀ ਦੀ। ਤੇ ਵੈਸੇ ਮੰਮੀ ਹੁਣ ਖਾਣਾ ਖੁਣਾ ਆਪਣੇ ਹੱਥ ਨਾਲ ਹੀ ਖਾਣ ਲੱਗ ਗਈ, ਚਲੋ ਵਧੀਆ, ਪ੍ਰਮਾਤਮਾ ਸ਼ੁਕਰ ਹੈ, ਤੁਹਾਡੀ ਅਰਦਾਸਾਂ ਕੰਮ ਆ ਗਈਆਂ। ਤੇ ਅਮਨ ਸੁਣ ਲਓ ਹੁਣ ਕੀ ਕਹਿ ਰਹੀ ਹੈ, ਕਹਿੰਦੀ ਮੈਨੂੰ ਚਾਹ ਲਿਆ ਕੇ ਦਿਓ। ਅਮਨ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਹੈਗੀ?
ਸ਼ਰਮ ਵਾਲੀ ਕਿਹੜੀ ਗੱਲ?
ਹੋਰ ਹਸਬੈਂਡ ਨੂੰ ਚਾਹ ਪੀਣੀ ਚਾਹੀਦੀ ਸਵੇਰੇ ਸਵੇਰੇ ਕਿ ਹਸਬੈਂਡ ਤੁਹਾਨੂੰ ਚਾਹ ਪਿਆਵੇ?
ਵਿਆਹ ਕਰਾਇਆ ਤੇ ਸਾਰੀ।
ਵਿਆਹ ਕਰਾਇਆ, ਵਿਆਹ ਕਰਾਇਆ ਤਾਂ ਇਹਦਾ ਮਤਲਬ ਚਾਹ ਮੈਂ ਪਿਆਵਾਂ, ਹੈ?
ਫਿਰ ਕੀ ਹੁੰਦਾ, ਚਾਹ ਤੁਸੀਂ ਕਿਹੜਾ ਮੈਨੂੰ ਹੁਣ ਫੜ ਕੇ ਉਠਾ ਕੇ ਬਿਠਾ ਕੇ ਪਿਆਉਣੀ, ਤੁਸੀਂ ਗਲਾਸ ਚ ਪਾ ਕੇ ਪਿਆਉਣੀ।
ਨਹੀਂ, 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 ਅਮਨ, ਤੇਰਾ ਹੱਕ
ਆ ਦੇਖ ਫਤਿਹ ਦੇ ਕੰਮ, ਇਹ ਯਾਰ ਸਾਫ਼ ਤੇ ਕੀਤਾ ਨਹੀਂ ਸੋਫਾ ਇਹਨਾਂ ਨੇ।
ਕੋਈ ਨਾ, ਆਪਾਂ ਵੈਕਿਊਮ ਲਿਆਉਂਦੇ ਹਾਂ, ਆਪਾਂ ਆਪ ਕਰ ਲਾਂਗੇ ਸਾਫ਼।
ਨਹੀਂ, ਫਿਰ ਪੈਸੇ ਕੱਢ ਦਿੱਤੇ ਨੇ ਉਹਨੂੰ 0.75 ਲੱਖ, ਉਹ ਤੇ ਪੈਸੇ ਜਿੰਨੇ ਮੰਗੇ ਤੇ 1 ਰੁਪਈਆ ਨਹੀਂ ਘਟਾਇਆ ਹੈਗਾ, ਤੇ ਵੈਕਿਊਮ ਕਰਨ ਦਾ ਫਰਜ਼ ਨਹੀਂ ਬਣਦਾ ਹੈਗਾ?
ਸਹੀ ਗੱਲ ਹੈ।
ਹੋਰ ਉਹ ਗੱਦੀਆਂ ਦੇਖੋ ਮਿੱਟੀ ਪਈ ਹੋਈ, ਕਿੰਨੀ ਗੰਦੀ ਲੱਗਣ ਡਈ।
ਚਲੋ ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ ਸਾਫ਼ ਇਹਨੂੰ। ਪਹਿਲਾਂ ਇਹਨੂੰ ਰੱਖਣ ਦੀ ਕਰੀਏ ਆਪਾਂ ਕਿੱਥੇ ਰੱਖਣਾ ਹੈ, ਠੀਕ ਹੈ।
ਰੱਖਣ ਵਾਲਾ ਪ੍ਰੋਸੀਜਰ ਵੱਡਾ ਹੈ।
ਤੇ ਗਗਨ ਸਾਡੀ ਹੋ ਰਹੀ ਹੈ ਤਿਆਰ ਅੱਜ। ਗਗਨ ਵੀ ਹੋ ਗਈ ਤਿਆਰ, ਹੈ ਨਾ ਗਗਨ?
ਤੇ ਗਗਨ ਚਾਹ ਪੀ ਲਈ? ਤੇ ਜੀਜੂ ਨੂੰ ਚਾਹ?
ਜੀਜੂ ਮੇਰੇ ਵਾਲੀ ਚਾਹ ਪੀ ਲੈ।
ਹੈਂ?
ਜੀਜੂ ਮੇਰੀ ਚਾਹ ਲੈ ਲੈ।
ਕਿਉਂ ਲੈ ਲੈ ਜੀਜੂ ਸਾਰੀ ਚਾਹ?
ਜੀਜੂ ਨੇ ਮੰਗੀ ਮੈਂ ਤੇ ਫਰਜ਼ ਬਣਦਾ ਦੇਣਾ।
ਮੈਂ ਕਿਹਾ ਕੱਪ 'ਚ ਚਾਹ ਦਿਆ ਕਰੋ।
ਜੀਜੂ।
ਹਾਂ।
ਮੈਂ ਕੌਲੀਆਂ।
ਮੰਮੀ ਨੂੰ ਕੱਪ ਚਾਹ ਦਿਆ ਕਰੋ ਭਾਈ।
ਨਹੀਂ ਸੋਹਣੀ ਲੱਗਦੀ, ਨਾਲੇ ਗਰਮ ਰਹਿੰਦੀ।
ਤੁਸੀਂ ਕਹਿੰਦੇ ਕੌਲੀ ਚ ਦੇ, ਅਸੀਂ ਕੌਲੀ ਚ ਪਾ ਦਿੰਦੇ ਆ।
ਪਾਣੀ ਦੇ ਦੋ ਹਾਂ ਗਿਲਾਸ ਪਹਿਲਾਂ ਤੇ ਫੇਰ ਮੈਂ
ਤੁਹਾਨੂੰ ਕੁਛ ਨਹੀਂ ਦੇਣਾ ਅੱਜ।
ਦੇਣਾ। ਅੱਜ ਜਾਣਾ ਹੈ ਜ਼ਰੂਰ, ਮੈਂ ਟਾਈਮ ਕੱਢ ਕੇ, ਭਾਵੇਂ ਉਹ ਕੈਂਸਲ ਕਰ ਦੇ ਭਾਈ, ਨਾ ਆਵੇ।
ਇਹਨੂੰ ਤੇ ਆ ਭਾਈ ਕੈਂਸਲ ਹੋ ਜਾਏ ਰਾਜੇ ਕਿਸੇ ਤਰੀਕੇ।
ਮੰਮੀ ਨੂੰ ਐ ਹੋ ਰਿਹਾ ਸੀ ਛੇਤੀ ਮੈਂ ਡਾਕਟਰ ਕੋਲ ਲੈ ਜਾਣ ਤੇ ਮੈਂ ਛੇਤੀ ਤੁਰਨ ਲੱਗ ਜਾਂ। ਤੁਰਿਆ ਐ ਨਹੀਂ ਜਾਣਾ, ਤੁਰਿਆ ਆਪਣੀ ਹਿੰਮਤ ਨਾਲ ਜਾਣਾ, ਵੀ ਆਪਾਂ ਜੇ ਹਿੰਮਤ ਕਰਾਂਗੇ ਤਾਂ ਤੁਰਿਆ ਜਾਣਾ। ਤੇ ਇੱਧਰ ਅਮਨ ਮੇਰੀ ਮੇਰੇ ਵਾਸਤੇ ਚਾਹ ਨਹੀਂ ਗਰਮ ਕਰ ਰਹੀ ਹੈਗੀ। ਦੱਸੋ ਇਹਦਾ ਕੀ ਹੱਲ ਕਰੀਏ, ਹਨਾ? ਤੇ ਮੰਮੀ ਨੂੰ ਲੱਗ ਜਾਣੀ ਭੁੱਖ, ਨਾਲੇ ਮੰਮੀ ਨੂੰ ਚਾਹ ਦੇ ਅਮਨ, ਨਾਲੇ ਮੈਨੂੰ ਦੇ, ਠੀਕ ਹੈ?
ਚਾਹ ਵੀ ਹੈ ਜਿੱਦਾਂ ਵੱਡਾ।
ਤੇ ਮੰਮੀ ਕਹਿੰਦੀ ਅਮਨ ਨੇ ਚਾਹ ਪੀ ਲਈ ਸਵੇਰੇ ਸਵੇਰੇ ਤੇ ਮੈਨੂੰ ਚਾਹ ਦਿੱਤੀ ਨਹੀਂ ਹੈਗੀ।
ਮੈਂ ਕਿੱਥੇ ਪੀ ਲਈ?
ਹਾਂ, ਤੇ ਮੈਂ ਮੰਮੀ ਨੂੰ ਕਿਹਾ,
ਚਾਹ ਵੀ ਘੱਟ ਰਹਿ ਗਈ, ਮੇਰਾ ਤਾਂ ਦੁੱਧ ਵੀ ਨਹੀਂ ਲਿਆਂਦਾ ਹਜੇ ਤੱਕ।
ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਮੰਮੀ ਅਮਨ ਪੀਂਦੀ ਹੈ ਪਾਣੀ ਗਰਮ, ਤੁਹਾਨੂੰ ਐ ਲੱਗਿਆ ਚਾਹ ਪੀਂਦੀ ਹੈ। ਤੇ ਮੰਮੀ ਫਿਰ ਵੀ ਯਕੀਨ ਨਾ ਕਰੇ, ਮੰਮੀ ਕਹਿੰਦੀ ਨਹੀਂ ਨਹੀਂ, ਉਹ ਚਾਹ ਪੀ ਗਈ ਆਪਣੀ।
ਯਕੀਨ ਕਰਨਾ ਬਹੁਤ ਮੁਸ਼ਕਲ ਅੱਜ ਟਾਈਮ 'ਚ।
ਹਾਂ, ਤੇ ਮੰਮੀ ਨੂੰ ਅੱਜ ਮੱਕੀ ਦੀ ਰੋਟੀ ਦੇਣੀ ਹੈ ਬਣਾ ਕੇ, ਕਹਿੰਦੀ ਮੈਂ ਮੱਕੀ ਦੀ ਰੋਟੀ ਖਾਣੀ ਹੈ।
ਠੀਕ ਹੈ ਮੰਮੀ ਨੂੰ ਹੋਰ ਤਾਕਤ ਵਾਲੀ ਚੀਜ਼ਾਂ ਕੀ ਦੇਣੀ ਹੈ?
ਤੇ ਤਾਕਤ ਹੀ ਹੈ, ਮੱਕੀ ਦੀ ਰੋਟੀ 'ਚ ਤਾਕਤ ਹੀ ਹੁੰਦੀ ਹੈ।
ਚਲੋ ਤੁਸੀਂ ਐ ਹੱਥ ਬੜਾ ਕਰੀ ਜਾਓ, ਇਨਕਲਾਬ ਜਿੰਦਾਬਾਦ।
ਲੈ ਲੱਡੂ ਖਾਲੀ ਕਰੋ, ਮੈਂ ਦੁੱਧ ਲੈ ਕੇ ਆਵਾਂ।
ਖਾਲੀ ਪਿਆ ਹਾਏ।
ਤੇ ਬਣੇ ਰਹੋ ਵਲੌਗ ਦੇ ਵਿੱਚ।
ਯਾਰ ਨੀਂਦ ਆਈ ਜਾਂਦੀ। ਨਾ, ਇਹ ਦਿਨ ਦੇ ਵਿੱਚ ਬੰਦਾ ਸੌਂ ਵੀ ਨਹੀਂ ਸਕਦਾ 10 ਮਿੰਟ ਕਿਤੇ। ਆਉਂਦੇ ਜਾਂਦੇ ਚਾਹ ਬਣ ਗਈ, ਚਾਹ ਬਣ ਗਈ, ਚਾਹ ਬਣ ਗਈ, ਚਾਹ ਬਣ ਗਈ।
ਇਹ ਚਾਹ ਪੀਵਾਂਗੇ ਤਾਂ ਹੀ ਕਾਇਮ ਹੋਵਾਂਗੇ।
ਹਾਂ, ਬਿਸਕੁਟ।
ਬਿਸਕੁਟ ਦਾ ਡੱਬਾ ਡੱਬਾ ਲਿਆਂਦੇ।
ਹੋਰ ਕੱਲ ਦੀਪ ਵੀਰ ਦਾ ਫੋਨ ਆਇਆ, ਜਿਹੜੀ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਨਹੀਂ ਪਾਈ, ਤੇ ਚ ਕਹਿ ਰਹੇ ਵੀ ਉਹ ਲਿਆ ਬਿਸਕੁਟ ਏਦਾਂ ਤੁਹਾਡੀ ਆਵਾਜ਼ ਕੱਟੀ, ਕਹਿੰਦੇ ਲਿਆਓ ਲਿਆਓ ਬਿਸਕੁਟ ਪਟਿਆਲੇ ਵਾਲੇ।
ਉਹ ਸਹੀ ਗੱਲ ਆ, ਤੇ ਬਿਸਕੁਟ ਦੇ ਕਿੰਨੇ ਕੁ ਰਹਿ ਗਏ ਦੇਖ ਲਓ ਥੋੜੀ ਜਿਹੀ।
ਤੇ ਕੋਈ ਯਾਰ ਭੱਜੀਆਂ ਵਾਲਾ ਘਰ ਸੁੱਖ ਨਾਲ ਚੜ੍ਹਦਾ ਚੜ੍ਹਦਾ ਤੁਹਾਡੇ ਘਰੇ ਖਾਣ ਵਾਲਾ ਹੈ। ਤੁਸੀਂ ਕਿਹੜੀਆਂ ਗੱਲਾਂ ਕਰਦੇ ਜਵਾਕਾਂ ਵਾਲੀਆਂ?
ਤੇ ਲਿਆਓ ਮੈਨੂੰ ਹੁਣ, ਲਿਆਓ ਚਾਹ ਨਾਲ।
ਕੇਕ ਰਸ ਲੈਣੇ ਨਾਲ ਕਿ ਚਾਹ ਲੈਣੀ?
ਸਾਰਾ ਕੁਝ ਹੀ ਲਵਾਂਗੇ।
ਠੀਕ ਹੈ, ਲੈ ਫੜੋ ਫਿਰ ਮੈਂ ਲਿਆਵਾਂ। ਇਹਨੂੰ ਚਾਰਜਿੰਗ ਤੇ ਲਾ ਲਓ ਵਿਚਾਰੇ ਨੂੰ। ਹਾਏ, ਕਿੱਥੇ ਬਹਿ ਕੇ ਚਾਹ ਪੀਏ?
ਜਿੱਥੇ ਸਕੂਨ ਜਿਹਾ ਹੋਵੇ, ਜਿੱਥੇ ਚਾਹ ਪੀਣ ਦੀ ਚਾਹ ਹੋਵੇ।
ਸਕੂਨ ਤਾਂ ਹੈ ਨਹੀਂ ਜ਼ਿੰਦਗੀ 'ਚ।
ਸਕੂਨ ਤਾਂ ਖਤਮ ਹੋ ਗਿਆ।
ਹਾਂ, ਸੌਣ ਲੱਗਿਆ ਵੀ ਡਰ ਲੱਗਦਾ ਤੇ ਉੱਠਣ ਲੱਗਿਆ ਵੀ ਡਰ ਲੱਗਦਾ ਵੀ ਹੁਣ ਸੌਂ ਗਏ ਤੇ ਜਦੋਂ ਉੱਠ ਗਏ ਤਾਂ ਅਗਲੇ ਦਿਨ ਬੈੱਡ ਮਿਲਣਾ ਹੈ। ਕਿੱਥੇ ਉਹ ਕੇਕ ਰਸ? ਹਾਏ, ਇਧਰ ਸਾਡੇ ਡਰਾਈਵਰ ਤੇ ਦੇਖੋ ਕੁੱਤੇ ਰੱਖੇ ਹੋਏ ਕਿੱਦਾਂ। ਸੋਫਾ ਹੀ ਚੁੱਕਣਾ ਇਹ ਵਾਲਾ, ਹੁਣ ਸਮਝ ਨਹੀਂ ਆਉਂਦੀ ਚੁੱਕ ਕੇ ਰੱਖਣਾ ਕਿੱਥੇ। ਅੱਜ ਯਾਰ ਕੋਰੀਅਰ ਸਾਰੇ ਕੋਰੀਅਰ ਕੈਨੇਡਾ ਅਮਰੀਕਾ ਵਾਲੇ ਕੋਰੀਅਰ ਨੇ।
ਸੋਫਾ ਆਪਾਂ ਕੋਠੇ ਤੇ ਰੱਖਿਆ ਹੋਣਾ ਅਮਨ। ਕੋਠੇ ਤੇ ਰੱਖੇ ਹੋਣੇ ਆਪਾਂ ਸੋਫਾ।
ਇੱਧਰ ਲਾ ਦਿੰਦੇ।
ਵਧੀਆ।
ਇੱਧਰ ਲਾ ਦਿੰਦੇ ਕਿਤੇ।
ਭਾਵੇਂ ਤਾਰਾਂ ਲੱਖ ਦੇ ਪੜਾਕੇ
ਮੈਨੂੰ ਲੱਗਦਾ ਇਹਨੂੰ ਅੱਗ ਲੱਗ ਜਾਣੀ ਜਿਹੜੇ ਹਿਸਾਬ ਨਾਲ ਹਵਾ ਦੇ ਹੀ ਚੱਲਣ।
ਨਹੀਂ ਲੱਗਦੀ ਇੱਕ।
ਉਹ ਕਿਆ ਈ ਓ ਬਾਬੇ, ਇਹ ਕਿਹੜੇ ਟਾਈਮ ਨਾਲ ਚੜਾਇਆ?
ਇਹ
ਭਾਵੇਂ ਗੁਆਂਢੀਆਂ ਘਰੇ ਡਿੱਗ ਜੇ ਜਾ ਕੇ।
ਨਹੀਂ ਡਿੱਗਦਾ ਨਹੀਂ, ਹੁਣ ਨਹੀਂ ਡਿੱਗਦਾ ਕਣ ਇਹ, ਹੁਣ ਨਹੀਂ ਡਿੱਗਦਾ। ਭਾਵੇਂ ਕਿੱਕਰ ਤੇ ਡਿੱਗ ਜੇ, ਭਾਵੇਂ ਕਿੱਕਰ ਤੇ।
ਕਿੱਕਰ ਸੁੱਕਾ ਵੀ ਪਿਆ।
ਨਹੀਂ, ਲੱਗ ਗਿਆ।
ਲੰਘ ਜੇ ਸਹੀ।
ਹਾਏ, ਉਹ ਆ ਗਿਆ ਥੱਲੇ।
ਆ ਗਿਆ, ਆ ਗਿਆ ਥੱਲੇ।
ਆਪਾਂ ਤਾਂ ਦੇਖੋ ਡਾਇ ਹੈਗਾ।
ਨਹੀਂ ਓਦਾਂ ਪੁੱਤ ਗਲਤ ਗੱਲ।
ਕਿਹੜੇ ਗੁਰਦੁਆਰੇ ਜਾਣਾ ਫਤਿਹ?
ਸਿੰਗਾਪੁਰ।
ਲੈ ਰਾਤ ਲੰਘ ਜੇ। ਹੱਦ ਹੋਈ ਮੰਮੀ ਦੀ ਐਕਟੀਵਿਟੀ ਵਾਲੀ ਦਾ। ਆਹਾ ਫਤਿਹ।
ਮਤਲਬ ਨਹੀਂ ਕੋਈ ਚੀਜ਼ ਜਿਹੜੀ ਆਪਾਂ
ਆਪ ਬੋਲ ਬੋਲ ਕਰ। ਫਤਿਹ, ਸਬਜ਼ੀ ਕੱਢ ਕੇ ਲਿਆ ਗੱਡੀ ਚੋਂ। ਮੇਰੇ ਪੁੱਤ ਨੇ ਸਿੰਗਾਪੁਰ ਗੁਰਦੁਆਰੇ ਜਾਣਾ, ਨੇੜੇ ਨਹੀਂ ਤੇਰੇ।
ਸਾਰੀ ਸਾਰੀ ਕਲਾਸ ਚੱਲੂਗੀ।
ਸਾਰੀ ਕਲਾਸ ਚੱਲੂਗੀ।
ਮੈਂ ਤੇ ਸਾਰੀ ਚੱਲੂਗੀ।
ਤੂੰ ਨਹੀਂ ਹੁੰਦਾ।
ਮੈਂ ਆਉਂਗਾ ਆਉਂਗਾ ਆਉਂਗਾ।
ਦੇ ਟਿੱਕੀ ਖੁੱਲੀ।
मौसम चेक करो।
ਚੱਲ ਬਾਬੇ।
ਇਹ ਕੀ ਹੈ?
इसमें राशन है ਬਾਬੇ।
ਕਿਹੜਾ?
अरे यहाँ पर तो कुछ दिख ही नहीं रहा यार कैमरे में।
ਸੌਦਾ ਹੈ, ਲੂਣ, ਮਿਰਚ, ਹਲਦੀ। ਇਹ ਨਾ ਨਹੀਂ ਕੱਢਣਾ ਫਤਿਹ, ਹਜੇ ਪਹਿਲਾਂ ਕੰਮ ਕਰ ਲਈਏ, ਇਹ ਬਾਅਦ ਚ ਕੱਢਾਂਗੇ।
ਮੈਂ ਕੁਛ ਖਾਣ ਨੂੰ ਨਹੀਂ ਲਿਆਏ ਹੈਗੇ, ਬਹੁਤ ਭੁੱਖ ਲੱਗ ਰਹੀ ਹੈ।
ਮੈਂ ਕੀ ਬਣਾਵਾਂ ਫਤਿਹ?
ਬੱਤੀ ਹੁਣ ਸਿਰ 'ਚ,
ਲੱਗਾ ਪਤਾ।
ਸਿਰ 'ਚ ਵੱਜੀ।
ਛੇਤੀ ਛੇਤੀ ਲਿਆਓ ਚਾਕੂ ਚੁੱਕੂ, ਲਿਆਓ, ਸਬਜ਼ੀ ਕੱਟੀਏ।
ਸਬਜ਼ੀ ਨਾ ਕੱਟੀਏ।
ਸੋਫਾ ਸਾਡਾ ਅੱਧ ਵਿਚਾਲਾ ਹੋਇਆ ਪਿਆ, ਸਮਝ ਨਹੀਂ ਆਉਂਦੀ ਕਿੱਧਰ ਨੂੰ ਕੀ ਕਰੀਏ। ਗੜ ਸੋਫੇ ਦਾ ਕੋਈ ਦਿਮਾਗ ਲਾਇਆ, ਆਈਡੀਆ ਲਾਇਆ ਕੋਈ?
ਲਾ ਲਿਆ ਮੈਂ ਆਈਡੀਆ, ਪਰ ਤੁਹਾਨੂੰ ਟੇਬਲ ਤੇ ਚੜਨਾ ਪੈਣਾ ਨਾ ਉਹਦੇ ਲਈ।
ਟੇਬਲ ਬੁਟੀਕ 'ਚ ਵੀ ਜਗ੍ਹਾ ਨਹੀਂ, ਇੱਕ ਬੁਟੀਕ ਨਾਲ ਉੱਤੇ ਕੱਪੜੇ ਕੁਪੜੇ ਰੱਖੇ ਜਾਂਦੇ।
ਬੁਟੀਕ ਤੇ ਪੈਰ ਰੱਖਣ ਨੂੰ ਥਾਂ ਨਹੀਂ, ਟੇਬਲ ਕਿੱਥੇ ਆਉਣਾ?
ਬੁਟੀਕ ਵੱਡਾ ਬਣਾਉਣਾ ਪੈਣਾ ਏ। ਗੜ ਕਿੱਦਾਂ ਉਹ ਗਾਜਰਾਂ ਛਿੱਲਣਾ।
ਗਾਜਰਾਂ ਛਿੱਲਣਾ ਨਹੀਂ ਹੁੰਦਾ, ਆਲੂ ਛਿੱਲਣਾ।
ਆ ਉਹਨੇ ਆਈ ਜ਼ਿਆਦਾ ਗਾਜਰਾਂ ਛਿੱਲਣਾ ਨਾ।
ਇੱਥੇ ਪਿਆ, ਉਹ ਪਿਆ।
ਆ ਕਿਵੇਂ ਹੋਇਆ ਹੋਇਆ?
ਇਹ ਫਿਰ ਉਹ ਕਰਦੇ ਨੇ ਛਿੱਟੇ ਪੈ ਜਾਂਦੇ।
ਅੱਛਾ, ਮਰ ਜਾਓ ਕਿਤੇ।
ਹਾਂ, ਮੈਂ ਕੀ ਕਹਿ ਰਿਹਾ ਸੀ?
ਮੈਂ ਕਿਹਾ ਮੇਰੀ ਗਿੱਟੇ ਨੂੰ ਗਿੱਟ ਦੇ ਦੂਰੋਂ ਮਿਲ ਆਉਂਦੇ ਨੇ।
ਲੈ।
ਆਸਟ੍ਰੇਲੀਆ ਤੋਂ ਆਇਆ ਸੀਗਾ ਮਿਲਣ।
ਅੱਜ ਆਸਟ੍ਰੇਲੀਆ ਤੋਂ ਮਿਲਣ ਵਾਸਤੇ ਆਈ ਸੀ ਦੀਦੀ ਇੱਕ।
ਗਿੱਟਾ ਜੋ ਹੋਈ ਫਿਰ ਉਹ।
ਤੇ ਇੱਕ ਮੰਮੀ ਵੇਖ ਲਓ ਕੀ ਮੈਨੂੰ ਕਹਿੰਦੀ।
ਆਉਂਦੀਆਂ ਮੇਰੀ ਧੀ ਨੂੰ ਨਜ਼ਰ ਨਾ ਲੱਗੇ।
ਲੈ ਨਜ਼ਰ ਲੱਗ ਜੂ।
ਚੱਲ ਪੁੱਤਰ ਪਾਓ ਕਿਤੇ। ਨਾਲੇ ਪੁੱਤਰ ਨਾ ਬਸ ਬਹੁਤ।
ਪਾਣੀ ਹੋਰ ਪੀਣਾ?
ਪੀ ਲਓ ਹੋਰ।
ਪੀ ਲਿਆ ਬਸ, ਇੰਨਾ ਪੀਤਾ ਤੇ ਅੜੀ ਰਹਿ।
ਨਹੀਂ, ਖਾਲੀ ਪਾਣੀ ਲਿਆ ਦੇਣਾ।
ਮਤਲਬ ਸਾਡੀ ਜ਼ਿੰਦਗੀ ਆਈ ਲੰਘਣੀ ਕਾਹਲੀਆਂ ਜੀ।
ਮੈਂ ਥੱਕ ਗਈ ਹੁੰਦੀ ਹਾਂ, ਪਰਾਂ ਬਾਹਰ ਗਮਲੇ ਨੂੰ।
ਨਹੀਂ, ਸੋਹਣੀ ਜ਼ਿੰਦਗੀ ਹੈ।
ਕੀ ਲੋੜ ਹੈ, ਬਸ ਹੋ ਗਈ
ਕੱਲ ਇੱਕ ਦੀਦੀ ਕਹਿ ਰਹੇ
ਜਿਹੜੀ
ਪਾਣੀ।
ਸੀ, ਗਗਨ ਦੀਦੀ ਦਾ ਮੈਨੂੰ।
ਜ਼ਿੰਦਗੀ ਟੱਬਰ ਦੀ ਭੱਜ ਦੌੜ ਚ ਲੰਘ ਰਹੀ ਹੈ, ਉਹ ਸੋਹਣੀ ਜ਼ਿੰਦਗੀ ਹੈ।
ਗਮਲੇ 'ਚ ਲੋੜ ਆ ਨਾ।
ਹਾਂ।
ਮੈਂ ਕਿਹਾ ਪਾਣੀ ਹੋਰ ਲਿਆ ਅੱਧਾ ਗਲਾਸ। ਉਹ ਕਹਿੰਦਾ ਇੱਕ ਇੱਕ ਗਲਾਸ ਪੀਣਾ ਕਹਿੰਦੇ, ਅੱਧਾ ਗਲਾਸ।
ਕੱਲ ਗਗਨ ਦੀ ਦਾ ਮੈਸੇਜ ਆਇਆ ਸੀ ਆਪਣੇ ਉੱਤੇ WhatsApp ਤੇ। ਉਹ ਕਹਿ ਰਹੇ ਸੀ, ਕਹਿੰਦੇ ਜਿੱਦਾਂ ਤੁਸੀਂ ਵੀ ਇੰਨਾ ਮਹਿੰਗਾ ਸੂਟ ਪਾ ਕੇ ਤੇ ਸਬਜ਼ੀ ਛਿੱਲਣ ਲੱਗ ਗਏ ਦੀਦੀ, ਆਉਂਦੇ ਗਲਤ ਗੱਲ, ਛਿੱਟਾਂ ਪੈਂਦੀਆਂ ਨੇ।
ਸਫਾਈ ਕਰਾ।
ਮੈਂ ਕਿਹਾ, ਦੀਦੀ ਕਬੀਲਦਾਰੀ ਚ ਨਹੀਂ ਪਤਾ ਲੱਗਦਾ ਵੀ ਸੂਟ ਤੇ ਛਿੱਟਾਂ ਪਈਆਂ ਕੀ ਬਣਿਆ ਕੀ ਨਹੀਂ, ਸਿਰਫ ਸਾਡਾ ਤਾਂ ਕੰਮ ਵੱਲ ਹੀ ਧਿਆਨ ਏ।
ਨੀਤ ਕਿੱਥੇ ਵੇ?
ਆਹ ਸੀ, ਆਹ ਕਿਹੜਾ ਚਾਕੂ ਗੱਲ ਲਿਆਈ?
ਆ ਜਾ ਪੁੱਤ, ਤੂੰ ਤਾਂ ਫੜ।
ਇਹ ਇਹੀ ਤਿੱਖਾ ਰਹਿ ਗਿਆ, ਬਾਕੀ ਤਾਂ ਸਾਰੇ।
ਇਹ ਤੇ ਹੱਥ ਵੱਢਣਾ
ਅੰਦਰ ਚੂਰਨ ਖਾਧਾ ਜਾਂਦਾ।
ਆਹੋ।
ਖਾਣ ਪੀਣ ਚ ਕੋਈ ਕੰਟਰੋਲ ਨਹੀਂ, ਚੂਰਨਾ ਭਾਵੇਂ ਖਾਈ ਜਾਣਾ।
ਟੇਢਾ ਹੋ ਕੇ ਬਹਿ ਗਿਆ।
ਹਾਂ।
ਆਪਾਂ ਮਟਰ ਛਿੱਲ, ਫਤਿਹ ਚੱਪਲ ਲਾ ਕੇ ਆਓ।
ਤਾਂ ਚੜਾਓ ਯਾਰ।
ਮੰਮੀ ਜਿਹੜੀ ਵਾਸ਼ਰੂਮ ਵਾਲੀ ਪਾਈਪ ਲੱਗੀ ਨਾ, ਮੰਮੀ ਕਹਿੰਦੀ ਸਾਰੀ ਉਮਰ ਮੈਂ ਪਰਸ ਫੜਿਆ ਨਾ, ਤੇ ਹੁਣ ਮੈਨੂੰ ਪਿਛਲੀ ਉਮਰ ਰੱਬ ਨੇ ਪਰਸ ਫੜਾਤਾ।
ਹੱਸ ਰਹਿਣਾ ਨਹੀਂ।
ਮੰਮੀ ਦਾ ਹੀ ਗੁੱਚੀ ਦਾ, ਉਹਨੂੰ ਕਹਿੰਦੇ ਗੁੱਚੀ ਦਾ ਬੈਗ। ਅੱਜ ਮੰਮੀ ਤੁਰਨ ਲੱਗਾ ਉਹਨੂੰ ਕੱਚੇ ਮਾਰ ਲਿਆ।
ਅੱਜ ਗੁੱਚੀ ਦਾ ਨਹੀਂ, ਅੱਜ ਗੁੱਚੀ ਦਾ ਚੇਂਜ ਕਰੋ ਕਿ ਆਲਡੋ ਦਾ ਲੈ।
ਅੱਜ ਓਲਡ ਤੋਂ ਲੈਂਦਾ। ਮੰਮੀ ਕਹਿੰਦੀ ਮੈਂ ਇੱਕ ਤੋਂ ਪਰੇਸ਼ਾਨ ਹੋ ਗਈ, ਮੈਂ ਜਿੱਥੇ ਕਿ ਜਾਣੀ ਇੱਕੋ ਬੈਗ ਲੈ ਕੇ ਜਾਨੀ ਆ, ਪਰ ਮੇਰਾ ਚੇਂਜ ਕਰ ਦੋ। ਹੁਣ ਇਹ ਚੇਂਜ ਕਰਵਾ ਲਿਆ। ਕਿਹੜਾ ਕਿਹੜਾ ਬ੍ਰਾਂਡ ਦਾ ਗਗਨ?
ਰੈਮਸਨ ਦਾ।
ਨਹੀਂ, ਐਡੀਡਾਸ ਦਾ, ਐਡੀਡਾਸ ਦਾ।
ਰੈਮਸਨ ਦਾ।
ਕਦੀ ਸੁਣਿਆ ਵੀ ਨਹੀਂ ਮੈਂ ਤੇ।
ਅੰਮਾ ਯਾਰ, ਐਡੀਡਾਸ ਦੀ ਕੰਪਨੀ
ਹਾਂ, ਦੱਸੋ ਆਹ।
ਚਾਹ ਪੀਏ ਘੁੱਟ ਘੁੱਟ। ਕੁਲਿੰਦਰ ਇੱਕ ਚਾਹ ਪੀ ਪਿੱਛੇ ਦਾਈ ਚੱਲਿਆ।
ਬਾਹਰ ਜਿੰਨੀ ਮਰਜ਼ੀ ਆਪਾਂ ਕੌਫੀ ਪੀ ਲਈਏ, ਚਾਹ ਪੀ ਲਈਏ, ਬਟ ਜਿਹੜੀ ਘਰ ਦੀ ਚਾਹ ਹੈ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ।
ਕਹਿਣਾ ਹੋਵੇ ਵੀ ਤੁਸੀਂ ਕਾਫੀ ਪੀ ਕੇ ਆਏ ਹੋ?
ਅਸੀਂ ਕਾਫੀ ਚਾਹ ਪੀਣੀ ਹੈ।
ਅਸੀਂ ਚਾਹ ਪੀਣੀ ਹੈ।
ਨਹੀਂ, ਤੁਸੀਂ ਬਾਹਰੋਂ ਕਾਫੀ ਪੀ ਕੇ ਆਏ ਹੋ।
ਚਾਹ ਅੱਜ ਤੱਕ
ਭਾਜੀ, ਆ ਮੇਰੇ ਗੁੱਟ ਨੂੰ ਕੁਝ ਹੋ ਗਿਆ ਹੈ।
ਮੈਂ ਐਗਜ਼ਾਮਪਲ ਡਾਕਟਰ ਲੱਗਾ।
ਨਹੀਂ, ਆਏ ਇਹਨੂੰ ਐ ਨਹੀਂ ਹੁੰਦਾ ਚੰਗੀ ਤਰ੍ਹਾਂ ਯਾਰ, ਦਰਦ ਹੁੰਦੀ ਹੈ ਭਾਜੀ। ਭਾਜੀ, ਐ ਨਾ ਕਰਿਓ, ਤੁਸੀਂ ਕੰਮ ਵਧਾਓਗੇ।
ਆਪਾਂ ਹੋਇਆ ਸ਼ਾਇਦ, ਉਹ ਹੋਇਆ ਹੋਇਆ, ਵਿੰਗਾ ਹੋਇਆ ਸ਼ਾਇਦ ਗੁੱਟ।
ਮੂੰਹ ਆਉਂਦਾ।
ਹਾਂ ਹਾਂ, ਆ ਰਿਹਾ, ਆ ਰਿਹਾ।
ਅੱਧੀਆਂ ਧੌਣਾਂ ਹੀ ਆਉਂਦੀਆਂ ਹੁੰਦੀਆਂ।
ਸਭ ਦਾ ਮੂੰਹ ਆ ਰਿਹਾ।
ਅਰੇ।
ਆਹ ਮਾਸੀ ਦਾ ਵੀ ਮੂੰਹ ਆ ਰਿਹਾ।
ਆਸਟ੍ਰੇਲੀਆ ਤੋਂ ਆਏ ਸੀ ਨਾ, ਉਹ ਦੀਦੀ ਨੂੰ ਫਿਰ ਅਸੀਂ ਸੂਟਾ ਬਾਰ ਚ ਹੀ ਬੁਲਾ ਲਿਆ।
ਅੱਛਾ।
ਤੇ ਉੱਥੇ ਦੀਦੀ ਨੂੰ ਗੱਲਬਾਤ ਕਰਕੇ ਤੇ ਫਿਰ ਆਪਾਂ ਦੀਦੀ ਨਾਲ ਤੇ ਕਾਫੀ ਆਰਡਰ ਕੀਤੀ।
ਤੂੰ ਝੂਠ ਕਾਹਤੋਂ ਬੋਲਦੀ ਹੁੰਨੀ ਹੈ?
ਕੀ?
ਨਹੀਂ, ਤੈਨੂੰ ਝੂਠ ਬੋਲਣ ਦੀ ਆਦਤ ਹੈ?
ਕੀ ਭੌਂਕਿਆ, ਦੱਸ ਦੇ।
ਹੈ?
ਭੌਂਕ ਸਹੀ।
ਤੂੰ ਮੈਨੂੰ ਦੱਸਿਆ ਵੀ ਸੂਟਾ ਬਾਰ ਚ ਬੈਠੇ, ਬਸ ਆ ਗਏ 10 ਮਿੰਟ ਚ ਆ ਗਏ, 10 ਮਿੰਟ ਕਰਦੇ ਕਰਦੇ ਮੇਰਾ ਵੀ ਸਿਰ ਹੀ ਪਾਟਣ ਲੱਗ ਗਿਆ।
ਦੀਦੀ ਨੂੰ ਸਾਹਮਣੇ ਮੈਂ ਕੀ ਕਹਿੰਦੀ ਵੀ ਸੂਟਾ ਬਾਰ ਚ ਬੈਠੀ, ਅਗਲੀ ਨੂੰ ਕਿਤੇ। ਉਹੀ ਤਾਂ ਵੇਖ ਲੈ, ਮੰਮੀ ਨੂੰ ਪਤਾ ਲੱਗ ਗਿਆ।
ਸੱਚਾਈ ਦੱਸ ਨਾ ਕਿ ਆਪੇ ਗਗਨ ਇੱਥੇ ਬੈਠੇ ਆ, ਸਾਨੂੰ ਇੰਨਾ ਟਾਈਮ ਲੱਗੂਗਾ।
ਸੱਚਾਈ ਨਹੀਂ ਦੱਸ ਦਿੰਦੇ ਕਦੀ ਵੀ।
ਹਾਂ।
ਆ ਸੋਨੂ ਦੀਦੀ ਦਾ ਫੋਨ ਆਉਂਦਾ।
ਮੰਮੀ ਆਂਗਾ ਅੱਜ ਫੋਨ ਚੁੱਕਣਾ ਮੰਮੀ।
ਲੱਲੀਆਂ ਮਾਰੀ ਨਾ ਮੰਮੀ ਵਾਂਗੂ।
ਹਾਂ ਸੋਨੂ, ਠੀਕ ਹੈ?
ਆਪਣੀ ਉਹਨੂੰ ਨਾ ਬੋਲਣ ਦੀ, ਆਪਣੀ ਸੁਣਾਈ ਜਾਈ।
ਹਾਂ ਹਾਂ, ਆ ਗਏ ਦਵਾਈ ਲੈ ਕੇ।
ਤੇ ਟਾਈਮ 10:30 ਵਜੇ ਦੇ ਹੋ ਗਏ। ਓਏ।
ਸਮਝਾ ਲੈ ਇਹਨੂੰ।
ਕੀ ਸਮਝਾਵਾਂ?
Very very bad boy.
ਤੇ ਮੇਰੀ ਗੱਲ ਸੁਣੋ, 10 ਵੱਜ ਰਹੇ ਨੇ, 10:30 ਹੋ ਰਹੇ ਨੇ, ਤੁਸੀਂ ਸੌਣਾ ਨਹੀਂਗਾ?
ਮੈਨੂੰ ਨਹੀਂ ਆਉਂਦਾ।
ਨਾ ਆਂਦੇ ਪਿਆ ਹੈ। ਮੈਂ ਕਿਹਾ ਕੁਛ ਨਹੀਂ ਭਰਨੀ ਮਾੜੀ।
ਮੰਮੀ ਨੂੰ ਕੀ ਹੋ ਗਿਆ?
ਜਿਵੇਂ ਨਿਆਣੇ ਨੂੰ ਦੇਈਦਾ।
ਕੀ ਹੋ ਗਿਆ ਮੰਮੀ?
ਨਿਆਣਾ ਵੀ ਨਹੀਂ ਲੈਂਦਾ।
ਕੀ ਹੋ ਗਿਆ?
ਸਾਡੀ ਦੇ ਪੁੱਠੇ ਕੰਮ। ਮੰਮੀ ਚੰਗੀ ਚੀਜ਼ ਦਿੱਤੀ ਦੁੱਧ ਪੀਣ ਨੂੰ, ਮੰਮੀ ਕਹਿੰਦੀ ਮੈਂ ਨਮਕੀਨ ਖਾਣਾ ਨਾਲ।
ਓ ਯੈਸ।
ਤੇ ਇਧਰ ਅਮਨ ਨੇ ਬੁਟੀਕ 'ਚ ਪਾ ਰੱਖਿਆ, ਬੁਟੀਕਾਂ ਨੂੰ drying room 'ਚ ਪਾ ਰੱਖਿਆ ਖਲਾਰਾ।
ਡਰਾਇੰਗ ਰੂਮ ਤੁਹਾਡਾ ਸੋਫਾ ਹੀ ਸੈੱਟ ਹੋਇਆ ਸੁੱਖ ਨਾਲ, ਇੰਨਾ ਸੋਹਣਾ ਕਰਮਾਂ ਵਾਲਾ ਸੋਫਾ ਆਇਆ ਨਾ।
ਹਾਂ।
ਤੇ ਸਾਡੇ ਸਾਰੇ ਸੋਫੇ ਦੇ ਉੱਪਰ ਜਿਹੜਾ ਸਾਡਾ ਕੋਰੀਅਰ ਜਾਣਾ ਤੇ ਉਹ ਸਾਰੇ ਆਰਡਰ ਜਿਹੜੇ ਰੈਡੀ ਹੋਏ ਪਏ ਆ, ਤੁਸੀਂ ਦੇਖੋ ਕਿ ਨਹੀਂ?
ਸਾਰੇ ਕੱਪੜੇ ਹੀ ਕੱਪੜੇ ਕਰ ਰੱਖੇ ਨੇ।
ਕਰਮਾਂ ਵਾਲਾ ਸੋਫਾ ਆਇਆ। ਨਹੀਂ ਕਰਦੇ ਸੈਟਿੰਗ। ਕਿੱਧਰ ਹੈ? ਮੰਮੀ ਨੂੰ ਪਸੰਦ ਨਹੀਂ ਆਉਂਦਾ ਕੰਮ।
ਹੋਰ।
ਮੰਮੀ ਕਹਿੰਦੀ ਕੀ ਗਾਹ ਪਾਇਆ।
ਕੁਝ ਥੱਲੇ ਸਿੱਟ ਰੱਖੇ ਨੇ, ਜੇ ਚੂਹੇ ਨੇ ਚੁੱਕਦੇ ਨਾ ਕੱਪੜੇ।
ਕਿੱਥੇ ਡਿੱਗੇ ਥੱਲੇ?
ਹੂੰ।
ਕਿੱਥੇ ਥੱਲੇ ਡਿੱਗੇ ਨੇ?
ਡਿੱਗੇ ਨਹੀਂ ਹੈਗੇ, ਥੱਲੇ ਕੱਪੜੇ ਪਏ ਨੇ। ਮੈਂ ਕਿਹਾ ਉਹ ਕਿਤੇ ਚੂਹੇ ਨੇ ਟੁੱਕਦੇ ਨਾ ਤਾਂ ਕੰਮ ਖਰਾਬ ਹੋ ਜਾਣਾ।
ਓਕੇ। ਇੱਕ ਲਿਫਾਫਾ ਹੋਰ ਦੋ ਚ ਹੋਰ ਆਪਣੇ ਹੋਰ ਭਾਬੀ ਉਹਨਾਂ ਦੇ ਸੂਟ ਦੇ, ਉਹ ਵੀ ਕੱਢੀਏ ਤੇ ਉਹਦਾ ਬਿੱਲ ਭੇਜਣਾ। ਪੈਸੇ ਪੂਸੇ ਪਵਾਈਏ ਚਾਰ, ਖਰਚ ਹੋ ਗਿਆ ਬਹੁਤ ਕਿ ਨਹੀਂ?
ਸਹੀ ਗੱਲ ਆ।
ਹੋਰ ਤੇ ਵੀਡੀਓ ਰਹਿ ਗਈ ਸ਼ੂਟ ਕਰਨ ਵਾਲੀ, ਇੱਕ ਤਾਂ ਇਹਨਾਂ ਦੀ ਵੀਡੀਓ ਸ਼ੂਟ ਹੋਣੀ ਕੁੰਦਰ।
ਤੇ ਕੁਛ ਇੱਧਰ ਪਏ ਨੇ। ਆਹ ਸੂਟ ਵੀ ਅਮਨ ਬਹੁਤ ਸੋਹਣਾ ਬਣਿਆ ਹੋਇਆ, ਇਹ ਕੀ ਨਾਂ ਦਾ?
ਇਹ ਥ੍ਰੈਡ ਵਿਦ ਮਸ਼ੀਨ ਤੇ ਵਿਦ ਹੈਂਡ ਦਾ ਕੰਮ ਹੈ ਦੇਖੋ।
ਵਾਓ, ਬੜਾ ਸੋਹਣਾ ਬਣਿਆ ਹੈ।
ਇਹ ਵੀ ਵੀਡੀਓ ਬਣਾਉਣੀ ਹੈ ਸਵੇਰੇ ਦੀ ਵੀ।
ਓਕੇ, ਹੁਣ ਆਪਾਂ ਨਾ ਇੰਸਟਾਗ੍ਰਾਮ ਤੇ ਵੀ ਮਤਲਬ ਰੀਲਾਂ ਪਾਇਆ ਕਰੀਏ ਸੂਟਾਂ ਦੀ।
ਯਾਰ ਪਤਾ ਇੱਕ ਬਿਜ਼ੀ ਬੜੇ ਹੋਏ ਪਏ ਆ, ਵੀਡੀਓ ਕਿੱਥੇ ਸ਼ੂਟ ਕਰਨ ਦਾ ਵੀ ਟਾਈਮ ਨਹੀਂ ਹੈਗਾ ਇੰਸਟਾਗ੍ਰਾਮ ਤੇ। ਸਾਰੀਆਂ ਭੈਣਾਂ ਇੰਸਟਾਗ੍ਰਾਮ ਪੇਜ ਮੰਗਦੀਆਂ। ਕੱਲ ਇੱਕ ਭੈਣ ਨਵੀਂ ਆਈ, ਕਹਿੰਦੀ ਆਪਣੇ ਅਮਨ ਇੰਸਟਾਗ੍ਰਾਮ ਪੇਜ ਦਿਓ। ਮੈਂ ਕਿਹਾ ਢਾਈ ਦੇ ਸੂਟ ਪਾਏ ਹੋਏ ਅਸੀਂ।
ਸਹੀ ਗੱਲ ਆ।
ਜੇ ਰੈਗੂਲਰ ਵੀਡੀਓ ਪਾਈ ਨਾ ਇੰਸਟਾਗ੍ਰਾਮ ਤੇ ਨਾਲ ਤਾਂ ਫੋਲੋਵਰ ਵੱਧ ਜਾਣ।
ਹੂੰ।
ਆਪਣਾ ਧਿਆਨ ਹੀ ਨਹੀਂ ਹੈਗਾ। ਸੁੱਖ ਨਾਲ ਕੰਮ YouTube ਤੇ ਹੀ ਇੰਨਾ ਤੇ ਇੰਸਟਾਗ੍ਰਾਮ ਤੇ ਪਾ ਲਿਆ ਤੇ ਕੰਮ ਟੂ ਮੱਚ ਹੋ ਜਾਣਾ ਕਿ ਨਹੀਂ ਇੱਕ ਤਰ੍ਹਾਂ।
ਚਲੋ ਪਰਮਾਤਮਾ ਆਪਣੀ ਨਾ ਕੰਮ 'ਚ ਵਾਧਾ ਹੀ ਕਰੇ, ਆਪਾਂ ਇਹ ਕਾਹਨੂੰ ਕਹਿਣਾ ਇਹ ਚੀਜ਼।
ਬਿਲਕੁਲ ਬਿਲਕੁਲ ਬਿਲਕੁਲ। ਤੇ ਕੰਮ 'ਚ ਵਾਧਾ ਕਰੇ ਤੇ ਯਾਰ ਜਿਹੜੀਆਂ ਭੈਣਾਂ ਬਣਾਉਂਦੀਆਂ ਨੇ ਤੇ ਉਹਨਾਂ ਨੂੰ ਵੀ ਪਸੰਦ ਆਉਣ ਕਿ ਨਹੀਂ?
ਸਹੀ ਗੱਲ ਆ।
ਕਿਸੇ ਦਾ ਮਨ ਦੁਖੀ ਕਰਨ ਨੂੰ ਨਹੀਂ ਦਿਲ ਕਰਦਾ ਹੈਗਾ ਸਾਡਾ, ਹਨਾ? ਤੇ ਕਈ ਵਾਰ ਹੋ ਜਾਂਦਾ, ਕਈ ਭੈਣਾਂ ਨਾ ਪਹਿਲਾਂ ਕੁਝ ਹੋਰ ਕਹਿੰਦੀਆਂ, ਬਾਅਦ 'ਚ ਕੁਝ ਹੋਰ ਕਹਿ ਦਿੰਦੀਆਂ ਨੇ ਵੀ ਅਸੀਂ ਆਹ ਵਰਕ ਕਰਵਾਉਣਾ, ਹਨਾ? ਤੇ ਫਿਰ ਕਿਤੇ ਨਾ ਕਿਤੇ ਪ੍ਰਾਈਸ ਦਾ ਫਰਕ ਪੈਂਦਾ, ਫਿਰ ਕਹਿ ਦਿੰਦੇ ਵੀ ਅਮਨ ਤੁਸੀਂ ਕੰਮ ਇਹਦਾ ਸੂਟ ਦਾ ਰੇਟ ਵੱਧ ਗਿਆ ਇਦਾਂ ਉਦਾਂ। ਪਰ ਤੁਹਾਨੂੰ ਪਤਾ ਜੇ ਕਹਿੰਦੇ ਜਿੰਨਾ ਗੁੜ ਪਾਈਏ ਓਨਾ ਮਿੱਠਾ, ਜਿਹੋ ਜਿਹਾ ਕੰਮ ਕਰਾਵਾਂਗੇ ਉਹੋ ਜਿਹਾ ਰੇਟ ਹੋਊਗਾ। ਹੁਣ ਤੁਸੀਂ ਦੇਖੋ ਆਹ ਸੂਟ ਜਿਹੜੇ ਆਪਣੇ ਬਣੇ ਹੋਏ ਨੇ, ਆਹ ਸੂਟ ਤੇ ਆਹ ਸੂਟ ਸਾਡਾ ਤੇ ਇੱਕ ਆਹ ਸੂਟ ਔਰ ਇੱਕ ਇਹ ਵਾਲਾ ਤੇ ਇੱਕ ਇਹ ਵਾਲਾ, ਇਹ ਆਹ ਵਾਲੇ, ਇਹ ਜਿੰਨੇ ਸੂਟ ਬਣੇ ਹੋਏ ਨਾ, ਇਹ ਅਸੀਂ ਇੰਨੇ ਕੁ ਜ਼ਿਆਦਾ ਸੂਟ ਬਣਾ ਚੁੱਕੇ ਨਾ, ਰਿਪੀਟ ਕਲਰ, ਕਲਰ ਰਿਪੀਟ ਹੋ ਰਿਹਾ, ਡਿਜ਼ਾਈਨ ਵੀ ਰਿਪੀਟ ਹੋ ਰਿਹਾ। ਹੁਣ ਤੁਸੀਂ ਆਹ ਦੇਖੋ, ਮੈਂ ਖੋਲਣਾ ਤਾਂ ਨਹੀਂ ਸੀ ਚਾਹੁੰਦੀ ਪਰ ਮੈਨੂੰ ਖੋਲਣਾ ਪੈ ਗਿਆ। ਆਹ ਦੇਖੋ ਇਹ ਸੂਟ ਕਿੰਨਾ ਹੈਵੀ ਬਣਿਆ ਹੋਇਆ, ਹੈਵੀ। ਹੁਣ ਇਹਦੇ ਨਾਲ ਟਰਾਊਜ਼ਰ ਬਣਿਆ ਹੋਇਆ, ਦੇਖੋ ਆਹ ਦੇਖੋ ਟਰਾਊਜ਼ਰ ਉੱਪਰ ਵੀ ਕੰਮ। ਔਰ ਸੈਕਿੰਡ ਜਿਹੜੀ ਇਹ ਚ ਮੇਨ ਕੰਮ ਉਹ ਹੈਗਾ ਦੁਪੱਟੇ ਦਾ, ਦੁਪੱਟੇ ਦੇ ਉੱਪਰ ਵੀ ਕੰਮ ਹੈ ਸਾਰਾ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਲਾਈਨਾਂ ਬਣੀਆਂ ਹੋਈਆਂ ਸਾਰੀਆਂ, ਫੋਰ ਸਾਈਡ ਦੁਪੱਟਾ ਆਪਾਂ ਪੇਸਟਿੰਗ ਕੀਤਾ ਹੋਇਆ, ਵਿੱਚ ਲਾਈਨਾਂ ਬਣੀਆਂ ਹੋਈਆਂ, ਬੂਟੀ ਬਣੀ ਹੋਈ ਹੈ, ਹਨਾ? ਤੇ ਇਸ ਕਰਕੇ ਤੁਸੀਂ ਜਿੰਨਾ ਕੰਮ ਕਰਾਓਗੇ ਉਹਦੇ ਅਕੋਰਡਿੰਗ ਪ੍ਰਾਈਸ ਹੈ। ਹੁਣ ਇਹਦੇ ਨਾਲ ਇੱਕ ਤਾਂ ਪੈਂਟ ਬਣੀ ਹੋਈ ਹੈ ਨਾ ਟਰਾਊਜ਼ਰ, ਔਰ ਸੈਕਿੰਡ ਇੱਕ ਇਹਦੇ ਨਾਲ ਅਲੱਗ ਤੋਂ ਪਜਾਮੀ ਬਣੀ ਹੋਈ ਹੈ। ਤੇ ਪੂਰਾ ਸੂਟ ਲਾ ਲਓ ਵੀ 5 ਮੀਟਰ ਦਾ ਆਪਣਾ ਸੂਟ ਬਣਦਾ, 6 ਤੋਂ 7.5 8 ਮੀਟਰ ਵਾਂਗੂ ਇਹਨੂੰ ਕੱਪੜਾ ਲੱਗ ਗਿਆ, ਕਿਉਂਕਿ ਕੁਛ ਆਪਣੇ ਡਾਈ ਕਰਾਉਣਾ ਹੁੰਦਾ, ਸ਼ਰਿੰਕਿੰਗ ਵੀ ਹੋ ਜਾਂਦੀ ਉਹਦੇ ਵਿੱਚ।
ਓਕੇ। ਹੂੰ।
ਤੇ ਆਹ ਸੂਟ ਵੀ ਦੇਖਿਓ ਕਿੰਨਾ ਸੋਹਣਾ ਹੈ।
ਅਮਨ ਯਾਰ ਸਾਰਾ ਸੂਟ ਨਾ ਖੋਲਿਆ ਕਰ, ਤੈਅ ਲਾਉਣੀ ਔਖੀ ਹੋ ਜਾਂਦੀ ਹੈ।
ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਸੂਟ, ਕਿੰਨਾ ਪਿਆਰਾ ਪੀਸ ਬਣਿਆ ਹੋਇਆ ਇਹ।
ਬਹੁਤ ਹੈਵੀ ਵਰਕ ਹੈ।
ਔਰ ਹੈਵੀ ਵਰਕ ਹੈ ਸਾਰਾ ਇਹ, ਨੈਕ ਬਾਜ਼ੂ ਸਾਰਾ ਕੁਝ ਬਣਿਆ ਹੋਇਆ ਇਹਦੇ ਨਾਲ।
ਹੂੰ।
ਇਦਾਂ।
ਕਲਰ ਵੀ ਬਹੁਤ ਪਿਆਰਾ ਇਸ ਤੇ, ਕਲਰ ਤੇ ਬਹੁਤ ਉੱਠ ਵੀ ਬਹੁਤ ਰਿਹਾ ਹੈ।
ਇਹ ਕਲਰ ਆਪਣਾ ਬਹੁਤ ਆਪਣੇ, ਮੈਨੂੰ ਬੜੀ ਖੁਸ਼ੀ ਹੁੰਦੀ ਯਾਰ ਜਦੋਂ ਆਪਣੀ ਚੀਜ਼ ਕੋਈ ਰਿਪੀਟ ਹੋ ਰਹੀ ਹੈ। ਆਪਣੀ ਰਣਜੀਤ ਭੈਣ ਹੈ ਕੈਨੇਡਾ ਤੋਂ, ਉਹਦਾ ਹੀ ਫੋਨ ਆਇਆ, ਕਹਿੰਦੀ ਭੈਣੇ ਮੇਰਾ ਵੀ ਇਹੋ ਜਿਹਾ ਬਣਾ ਦੇ ਇੱਕ ਚੁੱਪ ਕਰਕੇ ਮਾਊਸ ਕਲਰ ਦਾ ਹੀ, ਬੜਾ ਸੋਹਣਾ ਜਿਹਾ, ਜਿਹੜਾ ਮੈਨੂੰ ਪੁੱਛਣ ਸਾਰੇ ਵੀ ਕਿੱਥੋਂ ਬਣਾਇਆ। ਮੈਂ ਕਿਹਾ ਉਹ ਤੇ ਪੁੱਛਣਗੇ ਹੀ ਸਾਰੇ, ਮੈਂ ਕਿਹਾ ਜਦੋਂ ਸਾਡੇ ਕੋਲ ਬੁਟੀਕ ਤੇ ਸੂਟ ਬਣ ਕੇ ਜਾਏਗਾ। ਆਹ ਦੇਖੋ ਇਹ ਹੁਣ ਸਾਰੇ
ਤੇ ਕੁਝ ਮੰਮੀ ਬਿਮਾਰ ਹੋਣ ਕਰਕੇ ਨਾ ਕੰਮ ਸਾਡਾ ਥੋੜਾ ਜਿਹਾ ਪੈਂਡਿੰਗ ਹੋ ਗਿਆ ਸੀਗਾ ਤੇ ਭੈਣਾਂ ਮਤਲਬ ਬਹੁਤ ਜ਼ਿਆਦਾ।
ਹਾਂ, ਕੁਝ ਭੈਣਾਂ ਦੇ ਆਰਡਰ ਜਿਹੜੇ ਲੇਟ ਹੋ ਗਏ ਤੇ ਆਪਾਂ ਸੌਰੀ ਵੀ ਮੰਗਦੇ ਉਹਨਾਂ ਕੋਲੋਂ।
ਹਾਂ,
ਤੇ ਹਜੇ ਇੱਕ ਝੋਲਾ ਹੋਰ ਖੋਲਣਾ ਆਪਾਂ ਨੇ, ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਸੂਟ ਬਣੇ ਪਏ ਆ।
ਤੇ
ਕੁੰਦਰ, ਆਹ ਇੱਕ ਭੈਣ ਦੇ ਸਾਰੇ ਸੂਟ ਨੇ, ਆਹ ਵਾਲੇ ਤੇ ਉਹ ਵਾਲੇ।
ਓਕੇ,
ਇਹ ਹੁਣ ਆਪਾਂ ਨੇ ਪੈਕਿੰਗ ਕਰਨੀ, ਪ੍ਰਿੰਟ ਸੂਟ ਆਪਾਂ ਪੈਕ ਕਰ ਦੇਣੇ ਸਾਰੇ।
ਤੇ ਜਿਹੜੇ ਆਪਾਂ ਸਵੇਰੇ ਭੇਜਣੇ ਨੇ ਫਤਿਹਗੜ੍ਹ ਸਾਹਿਬ, ਉਹ ਕਿਹੜੇ ਨੇ?
ਆਹ ਫਤਿਹਗੜ੍ਹ ਸਾਹਿਬ ਵਾਲੇ ਚ ਪਏ ਨੇ,
ਇਹਨੂੰ ਕੱਢ ਕੇ ਨਾ ਪੈਕਿੰਗ ਕਰ ਦਿਓ ਹੁਣੇ।
ਉਹਦੀ ਵੀਡੀਓ ਨਹੀਂ ਸ਼ੂਟ ਹੋਣੀ ਸਵੇਰੇ।
ਅਰਲੀ ਮਾਰਨਿੰਗ ਮੁੰਡੇ ਨੇ ਜਾਣਾ, ਫਿਰ ਉਹ ਪ੍ਰੋਬਲਮ ਆ ਜਾਏਗੀ।
ਉਹ ਗਿਆ ਫਤਿਹ ਦੀ ਨਾਨੀ ਨਾਲ ਲੜਾਈ ਹੋਣ ਦੀ। ਤੇ ਇੱਕ ਆਹ ਆਪਣਾ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਨਾ ਦੇਖੋ, ਹਨਾ। ਆਹ ਦੇਖੋ,
ਸਹੀ ਗੱਲ ਆ, ਹੈਵੀ ਕੰਮ ਪੂਰਾ।
ਇਹਦੀ ਵੀ ਸ਼ਰਟ ਸ਼ੂਟ ਤੇ ਲੈ ਵੀ ਲਟਕਣ ਲਾਤੇ ਹੀ। ਮੈਨੂੰ ਕੱਲ੍ਹ ਹੀ ਦੀਦੀ ਦਾ ਫੋਨ ਆਇਆ ਸੀ, ਕਹਿੰਦੇ ਅਮਨ ਲਟਕਣ ਲੁਟਕਣ ਲਾ ਦਿਓ ਸਾਰੇ। ਤੇ ਪਰਫੈਕਟ ਟੇਲਰਾਂ ਦਾ ਇਹੀ ਬੈਨੀਫਿਟ ਹੁੰਦਾ ਕਿ ਉਹਨਾਂ ਨੂੰ ਸਭ ਪਤਾ ਹੁੰਦਾ ਵੀ ਕਿਹੜੇ ਮਗਰ ਕੀ ਐਡ ਹੋਣਾ, ਕਿਹਦੇ ਮਗਰ ਨਹੀਂ ਐਡ ਹੋਣਾ ਕੁਛ, ਹਨਾ। ਤੇ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਆ ਵੀ ਸੂਟ ਸਾਡਾ ਬਹੁਤ ਸੋਹਣਾ ਬਣਿਆ। ਇਹ ਸਾਰੀਆਂ ਵੀਡੀਓਜ਼ ਤੁਹਾਨੂੰ ਭੈਣਾਂ ਦੇ ਬੁਟੀਕ ਤੇ ਮਿਲ ਜਾਣਗੀਆਂ। ਜਿੰਨੇ ਉੱਥੇ ਹਜੇ ਤੱਕ ਸਾਨੂੰ ਫੋਲੋ ਨਹੀਂ ਕੀਤਾ ਉਸ ਚੈਨਲ ਤੇ, ਜ਼ਰੂਰ ਕਰਿਓ।
ਇੰਸਟਾਗ੍ਰਾਮ ਤੇ ਤੇ YouTube ਤੇ,
ਆਹ ਦੇਖੋ ਕਿੰਨਾ ਪਿਆਰਾ ਕਲਰ ਯਾਰ।
YouTube ਤੇ ਆਪਣਾ ਚੈਨਲ ਹੈ ਭੈਣਾਂ ਦਾ ਬੁਟੀਕ, ਤੇ ਇੰਸਟਾਗ੍ਰਾਮ ਤੇ ਵੀ ਹੈਗਾ, ਤੁਸੀਂ ਚੈੱਕ ਕਰਿਓ।
ਹਾਂ,
ਤੇ ਜਿਹੜਾ ਮੇਰੇ ਭੈਣ ਭਰਾ, ਭੈਣ ਜਿਹੜੇ ਜਿਹੜੇ ਮੇਰੇ ਭੈਣਾਂ ਨੇ।
ਭੈਣ ਭਾਈਆਂ ਨੇ ਨਹੀਂ, ਹੁਣ ਸੁੱਖ ਨਾਲ ਭਾਈਆਂ ਦਾ ਕੰਮ ਵੀ ਬੜਾ ਉੱਥੇ।
ਅੱਛਾ,
ਹੁਣ ਮੈਂ ਇਹ ਸੋਚਿਆ ਕਿ ਮੈਂ ਤਾਂ ਵੀ ਆਪਣੀਆਂ ਵੀਡੀਓਜ਼ ਪਾਉਣੀ ਪਾਉਣੀ ਸੂਟਾਂ ਦੀਆਂ, ਮੈਂ ਕੁੜਤੇ ਪਜਾਮੇ ਦੀ ਵੀਡੀਓ ਤੁਹਾਡੇ ਕੋਲ ਪਵਾ ਦਿਆ ਕਰਾਂ। ਹੁਣ ਸੁੱਖ ਨਾਲ ਆਪਾਂ ਨੂੰ 10 ਤੋਂ 15 ਕੁੜਤੇ ਪਜਾਮੇ ਬਣਾਉਣੇ ਨੇ ਆਪਣੇ।
ਓਕੇ, ਚਲੋ।
ਹਾਂ, 10, 6 ਤੇ 6, 12 ਦਾ ਕੁੜਤੇ ਪਜਾਮੇ ਇੱਕ ਘਰ ਦੇ ਵਿੱਚ ਜਾਣੇ ਨੇ ਬਣ ਕੇ।
ਤੇ ਆਪਣੀ ਭੈਣਾਂ ਜ਼ਰੂਰ ਜਾ ਕੇ ਨਾ ਇਸ ਚੈਨਲ 'ਤੇ ਜਾ ਕੇ ਆਪਣੇ ਮਤਲਬ ਆਪਣੇ ਆਪਣੇ ਵਾਸਤੇ ਸੂਟ ਬੁੱਕ ਕਰਵਾਉਣ।
ਮੈਂ ਤਾਂ ਜਲਦੀ ਆਪਣਾ
ਤੇ
ਬਹੁਤ ਸੋਹਣੇ ਸੋਹਣੇ ਸੂਟ ਬਣੇ ਆ ਯਾਰ, ਸੱਚੀ ਰੂਹ ਖੁਸ਼ ਹੋ ਗਈ ਸੂਟ ਦੇਖ ਕੇ ਅੱਜ ਤਾਂ। ਮੰਮੀ ਆਹ ਬਣਾਇਆ ਤੁਹਾਡੀ ਨੂੰਹ ਨੇ, ਮੰਮੀ ਦੀ ਨੂੰਹ ਨੇ, ਮੰਮੀ ਦੀ ਪੇਕੇ ਵਾਲੀ ਨੂੰਹ ਨੇ, ਮੰਮੀ ਦੇ ਪੇਕੇ ਜਾਣਾ ਸੂਟ ਸਵੇਰੇ। ਤੁਸੀਂ ਆਹ ਦੇਖੋ, ਆਹ ਤਾਂ ਆ ਵੀ ਆਪਣਾ ਰਿਪੀਟ ਹੋਇਆ ਸੀ, ਆਪਾਂ ਸ਼ੈਲੀ ਦੀਦੀ ਦੀ ਨੂੰਹ ਵਾਸਤੇ ਬਣਾਇਆ ਸੀ ਨਾ, ਇਹ ਬਣਾਇਆ ਰਾਣੀ ਭਾਬੀ ਦਾ।
ਬਟ ਉਹ ਕਲਰ ਕੁਝ ਹੋਰ ਸੀਗਾ ਕਿ ਸੇਮ ਹੀ ਕਲਰ ਸੀਗਾ?
ਸੇਮ ਹੀ ਕਲਰ ਸੀਗਾ, ਸੇਮ ਕਲਰ ਸੀ। ਸਾਰਾ ਦਬਕਾ ਵਰਕ ਹੈ।
ਆਹ ਦੇਖੋ, ਹੁਣ ਤੁਸੀਂ ਕਹੋਗੇ ਨਾ ਵੀ ਤੁਹਾਨੂੰ ਝੂਠ ਬੋਲਦੇ ਆ। ਉਧਰ ਦੇਖੋ ਤੇ ਇੱਧਰ ਦੇਖੋ।
Same same suit.
ਤੇ ਹਜੇ ਸਵੇਰ ਨੂੰ ਹੋਰ ਬਣ ਕੇ ਆਏ ਨੇ, ਟੇਲਰ ਨੂੰ ਫੋਨ ਕਰਨਾ ਹੈ। ਇਹ ਹੈਗੇ ਆ ਪ੍ਰਵੀਨ ਦੀਦੀ ਦੇ। ਆਹ ਦੇਖੋ ਨਾ, ਆਪਣੇ ਸਾਰੇ ਔਰੇਂਜ ਡਸਟ ਹੀ ਹੋਏ ਪਏ ਆ, ਸਾਰਾ ਟੇਬਲ ਸੇਮ ਸੇਮ।
ਆ ਵੀ ਬਹੁਤ, ਮਾਊਸ ਵੀ ਬਹੁਤ ਰਿਪੀਟ ਹੋਇਆ ਆਪਣੇ ਕੋਲ ਨਾ।
ਉਹ ਤਾਂ ਹਜੇ ਵੀ ਰਿਪੀਟ ਹੋ ਰਿਹਾ।
ਓਕੇ।
ਉਹਦੇ ਨਾਲ ਤਾਂ ਹਜੇ ਵੀ ਪੀਸ ਬਣ ਰਹੇ ਨੇ।
ਇਹ ਥੋੜਾ ਡਿਜ਼ਾਈਨ ਕੁਝ ਹੋਰ ਹੈ ਮੇਰੇ ਖਿਆਲ।
ਨਹੀਂ, ਇਹ ਡਿਜ਼ਾਈਨ ਕੁਝ ਹੋਰ ਹੈ, ਜਿਹੜਾ ਦੂਸਰਾ ਬਣ ਰਿਹਾ ਨਾ, ਉਹ ਫੁੱਲ ਹੈਵੀ ਬਣ ਰਿਹਾ ਉਹ।
ਹਾਂ, ਪੈਚ ਵਰਕ ਵਾਲਾ ਬਣਿਆ ਸੀ ਨਾ ਪਹਿਲਾਂ।
ਉਹ ਦੇਖੋ ਸਲਵਾਰ ਦੇ ਉੱਪਰ ਵਰਕ। ਇਹ ਹੁੰਦਾ ਯਾਰ ਮਿਹਨਤ ਦਾ ਮੁੱਲ, ਕਿ ਨਹੀਂ? ਓ ਮਾਈ ਗੌਡ, ਕਿੰਨੀ ਸੋਹਣੀ ਲੈਸ਼ ਦੀ ਐਡ ਕੀਤੀ ਹੈ ਟੇਲਰ ਸਾਡੇ ਨੇ।
ਸਹੀ ਗੱਲ ਹੈ, ਲੱਗਦਾ ਵੀ ਕਢਾਈ ਕੀਤੀ ਹੋਈ ਨਾ।
ਕਢਾਈ ਕੀਤੀ ਹੋਈ ਹੈ। ਕਈ ਭੈਣਾਂ ਨੂੰ ਲੱਗਦਾ ਵੀ ਕਢਾਈ ਕੀਤੀ ਹੁੰਦੀ ਹੈ ਨਾ, ਪਰ ਉਹੀ ਗੱਲ ਆਪਾਂ ਸੱਚਾਈ ਦੱਸਦੇ ਵੀ ਕਹਿੰਦੇ ਵੀ ਨਹੀਂ, ਕਢਾਈ ਨਹੀਂ ਹੈਗੀ ਭਾਈ, ਲੈਸ਼ ਹੈ।
ਲਟਕਣ ਵੀ ਬੜੇ ਸੋਹਣੇ ਨੇ।
ਲਟਕਣ ਆਪਣੀ ਚੁਆਇਸ ਹੈ ਸਾਰੀ।
ਓਕੇ।
ਲਓ, ਇਹ ਹੈਗੇ ਨੇ, ਕਿਤੇ ਮਿਕਸ ਹੀ ਨਾ ਹੋ ਜਾਣ ਵਿੱਚ 15, ਅਲੱਗ-ਅਲੱਗ ਨੇ ਇਹ ਦੋਨਾਂ ਭੈਣਾਂ ਦੇ। ਕਿਉਂ, ਕੀ ਹੋ ਗਿਆ? ਤੇ ਨਹੀਂ, ਬੱਚਿਆਂ ਨੂੰ ਕਾਹਤੋਂ ਨੀ ਦਿੱਤਾ? ਸਵੇਰ ਵਾਲਾ ਵੀ ਮੁੱਕ ਗਿਆ ਸਾਰਾ ਖਾਣਾ। ਤੇ ਕੋਈ ਗੱਲ ਨਹੀਂ।
ਯਾਰ, ਮੈਂ ਦੁੱਧ ਅੱਧਾ ਕਿਲੋ ਲੈ ਕੇ ਆਇਆ ਹੁਣ।
ਜਿਹੜਾ ਤੱਕ ਲੈ ਕੇ ਆਓ, ਕਿੱਥੇ ਗਿਆ ਇਹ? ਕੋਈ ਗੱਲ ਨਹੀਂ, ਬੱਚਿਆਂ ਜੋਗਾ ਤੇ ਮੰਮੀ ਜੋਗਾ ਦਹੀਂ ਬਣਨਾ ਏ।
ਆਹੋ, ਤੇ ਉਹ ਅੱਧਾ ਕਿਲੋ ਚ ਬਚਣਾ ਕੀ, ਮੰਮੀ ਨੇ ਦਿੱਤਾ।
ਕੋਈ ਗੱਲ ਨੀ, ਮੈਂ ਬੱਚਿਆਂ ਨੂੰ ਦੁੱਧ ਦੇਣੀ ਹੈ, ਕੋਈ ਗੱਲ ਨਹੀਂ।
ਕੋਈ ਨਾ, ਸਵੇਰੇ ਦੁੱਧ ਹੋਰ ਆ ਜਾਊਗਾ।
ਹੋਰ ਆ ਜਾਊ ਦੁੱਧ, ਕਿੱਡੀ ਗੱਲ ਹੈ। ਆ ਤਾਂ ਲੇਟ।
ਬੱਚਿਆਂ ਨੂੰ ਤਾਂ ਦੋ ਯਾਰ।
ਸਾਰੇ ਪੀਓ ਯਾਰ, ਸਾਰੇ ਮਿਹਨਤ ਕਰਦੇ, ਸਾਰਾ ਦਿਨ ਕੰਮ ਕਰਦੇ ਆ।